ਅਸੀਂ ਪਿੱਟ ਪਿੱਟ ਕੇ ਮਰ ਗਏ ਹਾਂ ਕਿ ਤੁਸੀਂ ਸਹੀ ਤਰੀਕੇ ਨਾਲ ਆਓ, ਤੁਸੀਂ ਦੋ ਨੰਬਰ ਵਿੱਚ ਨਾ ਆਵੋ, ਪਰ ਫਿਰ ਵੀ ਜਿਹੜੇ ਪੰਜਾਬ ਦੇ ਜਿਹੜੇ ਬੱਚੇ ਆ ਉਹ ਨਹੀਂ ਟਲਦੇ।
ਯਕੀਨ ਮੰਨਿਓ, ਉਹਦੀ ਵਾਈਫ ਨੇ ਚੂੜੀਆਂ ਪਾਣੀਆਂ ਛੱਡ ਦਿੱਤੀਆਂ ਸਨ ਵੀ ਸ਼ਾਇਦ ਮੇਰਾ ਹਸਬੈਂਡ ਇਸ ਦੁਨੀਆ ਤੇ ਨਹੀਂ ਰਿਹਾ। ਕਿ ਸੱਤਾਂ ਸਾਲਾਂ ਬਾਅਦ ਆਪਣੇ ਉਹ ਬੱਚਾ ਹੁਣ ਇੰਡੀਆ ਦੇ ਵਿੱਚ ਆ ਤੇ ਵੀ ਪਿਓ ਪੁੱਤਰ ਮਿਲੇ ਨੇਗੇ, ਚਾਚਾ ਭਤੀਜਾ।
ਬਿਲਕੁਲ। ਹੂੰ ਹੂੰ
ਕਈ ਇਹੋ ਜਿਹੇ ਵੀ ਕੇਸ ਨੇਗੇ ਹੁਣ ਵੀ ਮੇਰੇ ਕੋਲ ਨੇਗੇ ਜਿਨ੍ਹਾਂ ਦੀ ਮੈਨੂੰ ਹਕੀਕਤ ਦਾ ਪਤਾ ਹੈ ਕਿ ਉਹ ਇਸ ਦੁਨੀਆ ਤੇ ਨਹੀਂ ਹੈਗੇ।
ਜੀ। ਅਸੀਂ ਤੁਹਾਨੂੰ ਇਹ ਨਹੀਂ ਰੋਕਦੇ ਵੀ ਤੁਸੀਂ ਨਾ ਆਓ, ਤੁਸੀਂ ਆਓ, ਬਿਲਕੁਲ ਲੀਗਲ ਤਰੀਕੇ ਦੇ ਨਾਲ ਆਓ। ਤੁਹਾਡੇ ਕੋਲ ਵੀਜ਼ਾ ਆ, ਤੁਸੀਂ ਵੀਜ਼ਾ ਲੈ ਕੇ ਆ ਜਾਓ, ਜਾਂ ਫਿਰ ਤੁਸੀਂ ਸਟੱਡੀ ਵੀਜ਼ਾ ਲੈ ਲਓ, ਤੁਸੀਂ ਵਰਕ ਵੀਜ਼ਾ ਲੈ ਲਓ, ਕਿਸੇ ਵੀ ਤਰੀਕੇ ਨਾਲ ਆਓ, ਪਰ ਦੋ ਨੰਬਰ ਦੇ ਵਿੱਚ ਨਾ ਆਓ।
ਹਾਂਜੀ। ਹੂੰ ਹੂੰ ਨਾ ਆਪਾਂ ਜਿੰਨੇ ਮਰਜ਼ੀ ਪੰਜਾਬ ਨੂੰ ਮੈਸੇਜ ਦੇ ਦਈਏ, ਪੰਜਾਬ ਨਹੀਂ ਸਮਝਦਾ। ਪੰਜਾਬ ਉਦੋਂ ਸਮਝਦਾ ਜਦੋਂ ਘਰ ਬੂਹੇ ਵੇਚ ਦਿੰਦਾ ਹੈ।
ਫਿਰ ਵੀ ਮੈਨੂੰ ਵਾਪਸ ਦਿੱਤਾ ਜਾਵੇ, ਜੋ ਕਿ ਬਹੁਤ ਦਿਨਾਂ ਤੋਂ ਇੱਕ ਭਾਲ ਜਾਰੀ ਹੈ। ਮੈਨੂੰ ਕੋਈ ਵੀ ਉਸਦਾ ਕੋਈ ਵੀ ਪਤਾ ਨਹੀਂ ਲੱਗਿਆ ਅਤੇ ਨਾ ਹੀ ਮੈਂ ਉਸਨੂੰ ਲੱਭ ਸਕੀ ਹਾਂ ਇੰਨੀ ਦੂਰ ਹੋਣ ਦੇ ਕਾਰਨ। ਪਲੀਜ਼ ਤੁਹਾਡੇ ਅਗਾੜੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਮੇਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਸਾਹਿਲ ਸਿੰਘ, PUNJAB TO SPAIN ਦੇਖ ਰਹੇ ਚੈਨਲ ਤੇ ਸਾਰਿਆਂ ਦਾ ਅਸੀਂ ਸਵਾਗਤ ਕਰਦੇ ਹਾਂ। ਤੇ ਅੱਜ ਸਾਡੇ ਨਾਲ ਸਾਡੇ ਸਟੂਡੀਓ ਵਿੱਚ ਮੌਜੂਦ ਨੇ ਨਿੰਦਰ ਭੈਣ ਜੀ, ਜੋ ਕਿ ਐਕਵਾਡੋਰ ਤੋਂ ਹਨ ਤੇ ਐਕਵਾਡੋਰ ਦੇ ਵਿੱਚ ਰਹਿੰਦੇ ਹੋਏ ਉਹ ਪੰਜਾਬੀਆਂ ਦੀ ਮਦਦ ਕਰਦੇ ਨੇ ਤੇ ਹਮੇਸ਼ਾ ਹੀ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿੰਦੇ ਨੇ। ਜੇ ਕੋਈ ਵੀਰ ਜਾਂ ਭੈਣ ਕਿਤੇ ਵੀ ਫਸਿਆ ਹੁੰਦਾ ਹੈ, ਜਦੋਂ ਉਹ ਆਪਣੀ ਮਦਦ ਦੇ ਲਈ ਗੁਹਾਰ ਲਾਉਂਦਾ ਹੈ ਤਾਂ ਹਮੇਸ਼ਾ ਹੀ ਨਿੰਦਰ ਭੈਣ ਜੀ ਜਿਹੜੇ ਨੇ ਮੌਜੂਦ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ, ਪਹਿਲਾਂ ਤਾਂ ਅਸੀਂ ਤੁਹਾਡਾ ਆਪਣੇ ਸਟੂਡੀਓ 'ਚ ਅਸੀਂ ਸਵਾਗਤ ਕਰਦੇ ਹਾਂ ਜੀ।
ਜੀ ਜੀ ਜੀ
ਤੇ ਇੱਕ ਪੰਜਾਬ ਦੀ ਧੀ ਜਿਹੜੀ ਕਿ ਪੰਜਾਬ ਤੋਂ ਚੱਲੀ ਹੈ, ਚੱਲ ਕੇ ਐਕਵਾਡੋਰ ਪਹੁੰਚ ਗਈ ਤੇ ਬਹੁਤ ਸਾਰੀਆਂ ਕੰਟਰੀਆਂ ਜਿੱਦਾਂ ਕਿ ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ ਜਾਂ ਫਿਰ ਯੂਰਪ ਹੋ ਗਿਆ, ਤੁਸੀਂ ਐਕਵਾਡੋਰ ਨੂੰ ਕਿੱਦਾਂ ਰੁਖ ਕੀਤਾ?
ਹਾਂਜੀ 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 ਹਾਂਜੀ। ਸਾਰੀ ਸੰਗਤ ਦਾ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿੰਨੇ ਵੀ ਯੂਰਪ ਦੇ ਵਿੱਚ ਭੈਣ ਭਰਾ ਰਹਿੰਦੇ ਨੇ, ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ, ਖਾਸ ਕਰਕੇ ਯਾਦਵਿੰਦਰ ਬਰਾੜ ਦਾ ਕਿ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਬੈਠਣ ਦਾ ਤੁਹਾਡੇ ਸਾਰਿਆਂ ਦੇ ਵਿੱਚ ਮੌਕਾ ਦਿੱਤਾ ਹੈਗਾ। ਤਾਂ ਜੀ ਮੈਂ ਹੁਣ ਦੱਸਦੀ ਹਾਂ ਕਿ ਮੈਂ ਯੂਰਪ ਪਾਰ ਕਰਕੇ ਹੀ ਸਾਊਥ ਅਮਰੀਕਾ ਅਕਵਾਡੋਰ ਦੇ ਵਿੱਚ ਪਹੁੰਚੀ ਹਾਂ।
ਜੀ।
ਪਤਾ ਨਹੀਂ ਵੀਰਵੇ, ਮੈਂ ਤਾਂ ਇਹ ਕਵਾਂਗੀ ਕਿ ਇਹ ਰੱਬ ਦੀਆਂ ਦੁਆਵਾਂ ਨੇ ਜਾਂ ਮਾਵਾਂ ਦੀਆਂ ਦੁਆਵਾਂ ਨੇ ਕਿ ਮੈਂ ਸਾਊਥ ਅਮਰੀਕਾ ਦੇ ਵਿੱਚ ਜਾਣਾ ਸੀਗਾ ਤੇ ਉੱਥੇ ਬੈਠ ਕੇ ਜਿੰਨੇ ਵੀ ਮੇਰੇ ਭੈਣ ਭਰਾ ਅੱਗੇ ਜਾਂਦੇ ਨੇ ਜਾਂ ਸਾਊਥ ਅਮਰੀਕਾ 'ਚ ਰਹਿੰਦੇ ਨੇ ਜਾਂ ਡੋਂਕੀਆਂ ਲਾਉਂਦੇ ਨੇ, ਹਨਾ, ਤਾਂ ਉੱਥੇ ਮੈਂ ਬੈਠਣਾ ਸੀ ਤੇ ਬੱਚਿਆਂ ਨੂੰ ਮੈਂ ਰੋਟੀਆਂ ਖਵਾਉਣੀਆਂ ਸਨ ਤੇ ਉੱਥੇ ਮੈਂ ਹੈਲਪ ਕਰਨੀ ਸੀਗੀ।
ਜੀ
ਮੈਨੂੰ ਤਾਂ ਆਪ ਨਹੀਂ ਪਤਾ ਵੀਰ, ਮੈਂ ਕਿਉਂ ਸਾਊਥ ਅਮਰੀਕਾ ਐਕਵਾਡੋਰ ਦੇ ਵਿੱਚ ਹੀ ਬੈਠੀ ਹਾਂ।
ਜੀ ਅਕਸਰ ਹੀ ਤੁਸੀਂ ਸੁਣਿਆ ਹੋਵੇਗਾ ਕਿ ਯੂਰਪ ਦੇ ਵਿੱਚ ਜਦੋਂ ਕੋਈ ਡੰਕੀ ਲਗਾ ਕੇ ਜਦੋਂ ਬੱਚਾ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਹ ਡੰਕਰਾਂ ਦੇ ਹੱਥੇ ਚੜ੍ਹ ਜਾਂਦਾ ਹੈ ਤੇ ਕਿਡਨੈਪ ਹੋ ਜਾਂਦਾ ਹੈ, ਤੇ ਫਿਰ ਉਸ ਟਾਈਮ ਯਾਦ ਕੀਤਾ ਜਾਂਦਾ ਹੈ ਯੂਰਪ ਵਿੱਚ ਰਹਿ ਰਹੇ ਅਮਰੀਕ ਸਿੰਘ ਸਪੇਨ ਵਾਲੇ ਨੂੰ ਜਾਂ ਯਾਦਵਿੰਦਰ ਬਰਾੜ ਉਹਨਾਂ ਨੂੰ ਜਾਂ ਹੋਰ ਜਿਹੜੇ ਵੀਰ ਆ ਸੇਵਾਵਾਂ ਨਿਭਾ ਰਹੇ ਨੇ। ਤੇ ਪਰ ਉਹਨਾਂ ਵਿੱਚ ਇੱਕ ਨਾਮ ਆਪਣੇ ਭੈਣ ਜੀ ਜਿਹੜੇ ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ, ਨਿੰਦਰ ਭੈਣ ਜੀ, ਇਹਨਾਂ ਦਾ ਨਾਮ ਵੀ ਲਿਆ ਜਾਂਦਾ ਹੈ।
ਮੇਰਾ ਨਾਮ ਹੈ ਪ੍ਰਭਪ੍ਰੀਤ ਕੌਰ। ਮੈਂ ਪੰਜਾਬ ਡਿਸਟ੍ਰਿਕਟ ਗੁਰਦਾਸਪੁਰ, ਪਿੰਡ ਪੰਧੇਰ ਦੀ ਰਹਿਣ ਵਾਲੀ ਹਾਂ। ਮੇਰਾ ਭਰਾ ਜਗਮੀਤ ਸਿੰਘ, ਜੋ ਕਿ ਉੱਨੀ ਦਸੰਬਰ ਉੱਨੀ ਦੋ ਹਜ਼ਾਰ ਤੇਈ ਵਿੱਚ ਅਮੈਰੀਕਾ ਜਾ ਰਿਹਾ ਸੀ, ਕੋਲੰਬੀਆ ਵਿੱਚ ਜਾ ਕੇ ਸਾਡੀ ਲਾ ਲਾਸਟ ਗੱਲ ਹੋਈ ਹੈ। ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ। ਅਤੇ ਮੈਂ ਇੱਕ ਦਿਨ ਵੀ ਇੱਕ ਵੀਡੀਓ ਦੇਖੀ ਜੋ ਬੱਚਿਆਂ ਕਾਫੀ ਮਹੀਨਿਆਂ ਤੋਂ ਗਵਾਚੇ ਬੱਚੇ ਮਾਂ ਪਿਓ ਨੂੰ ਮਿਲ ਰਹੇ ਸੀ, ਅਤੇ ਇਸ ਕਰਕੇ ਇੱਕ ਉਮੀਦ ਜਾਗੀ ਹੈ। Kulwinder Singh France, Yadvinder Brar France ਤੋਂ, Kuljinder Singh Kang U S A ਤੋਂ, Sukhdev Singh Firozpur India, Taj Mahal restaurant Ecuador, Inder Gill ਦੀਦੀ ਦੇ ਸਦਕਾ ਉਹ ਬੱਚੇ ਘਰ ਵਾਪਸ ਆਏ ਹਨ। ਅਤੇ ਮੈਨੂੰ ਵੀ ਇੱਕ ਉਮੀਦ ਜਾਗੀ ਹੈ ਕਿ ਮੇਰਾ ਵੀਰ ਵੀ ਮੈਨੂੰ ਵਾਪਸ ਦਿੱਤਾ ਜਾਵੇ, ਜੋ ਕਿ ਬਹੁਤ ਦਿਨਾਂ ਤੋਂ ਇੱਕ ਭਾਲ ਜਾਰੀ ਹੈ। ਮੈਨੂੰ ਕੋਈ ਵੀ ਉਸਦਾ ਕੋਈ ਵੀ ਪਤਾ ਨਹੀਂ ਲੱਗਿਆ ਅਤੇ ਨਾ ਹੀ ਮੈਂ ਉਸਨੂੰ ਲੱਭ ਸਕੀ ਹਾਂ ਇੰਨੀ ਦੂਰ ਹੋਣ ਦੇ ਕਾਰਨ। ਪਲੀਜ਼ ਤੁਹਾਡੇ ਅਗਾੜੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਮੇਰਾ ਮੇਰਾ ਵੀਰ ਮੈਨੂੰ ਵਾਪਸ ਦਿੱਤਾ ਜਾਵੇ, ਜੋ ਤੁਸੀਂ ਲੱਭ ਸਕਦੇ ਹੋ।
ਤੇ ਭੈਣ ਜੀ, ਤੁਸੀਂ ਕਿੱਦਾਂ ਸੋਚਿਆ ਕਿ ਤੁਸੀਂ ਬੱਚਿਆਂ ਦੀ ਜਿਹੜੀ ਮਦਦ ਕਰੋਗੇ?
ਵੀਰ ਜੀ, ਜਦੋਂ ਮੈਂ ਸ਼ੁਰੂ ਚ ਆਈ ਸਾਂ, ਮੈਂ ਐਕਵਾਡੋਰ ਚ ਆਈ ਸਾਂ ਦੋ ਹਜ਼ਾਰ ਨੌ ਦੇ ਵਿੱਚ ਤੇ ਮੈਂ ਬਾਰਾਂ ਦੇ ਵਿੱਚ ਆ ਕੇ ਇੱਥੇ ਆਪਣਾ ਰੈਸਟੋਰੈਂਟ ਬਣਾਇਆ ਸੀਗਾ ਤੇ ਉਸ ਟਾਈਮ ਬੜੇ ਬੱਚੇ ਆਉਂਦੇ ਸਨ। ਉਦੋਂ ਇੱਕ ਦਿਨ ਦੇ ਵਿੱਚ ਇੱਕ ਦੋ ਤੋਂ ਤਿੰਨ ਜਹਾਜ਼ ਉਤਰਦੇ ਹੋਣਗੇ ਬੱਚਿਆਂ ਦੇ, ਸਿਰਫ ਆਪਣੇ ਇੰਡੀਅਨ ਦੇ।
ਜੀ
ਉਸ ਟਾਈਮ ਇੰਡੀਅਨ ਪਾਸਪੋਰਟ ਦੇ ਉੱਤੇ ਐਂਟਰੀ ਹੁੰਦੀ ਸੀ ਦੋ ਹਜ਼ਾਰ ਬਾਰਾਂ ਦੇ ਵਿੱਚ।
ਜੀ
ਤਾਂ ਜਦੋਂ ਮੈਂ ਰੈਸਟੋਰੈਂਟ ਪਾਇਆ ਤੇ ਬੜੇ ਬੱਚੇ ਉੱਥੇ ਰੋਟੀ ਖਾਣ ਆਉਂਦੇ ਸਨ। ਤਾਂ ਉਦੋਂ ਕਈ ਬੱਚਿਆਂ ਦਾ ਉਹ ਛੋਟਾ ਜਿਹਾ ਹੁੰਦਾ ਸੀ ਕਿ ਕਿਸੇ ਬੱਚੇ ਕੋਲ ਪੈਸੇ ਹੈ ਨਹੀਂ, ਉਹਨੇ ਰੋਟੀ ਨਹੀਂ ਖਾਧੀ ਜਾਂ ਮੈਨੂੰ ਪੈਸੇ ਨਹੀਂ ਦਿੱਤੇ।
ਤਾਂ ਉਦੋਂ ਹੁੰਦਾ ਸੀ ਕਿ ਫਲਾਣਾ ਬੱਚਾ ਭੁੱਖਾ ਸੁੱਤਾ ਹੈ, ਤੇ ਮੈਨੂੰ ਪਤਾ ਲੱਗਦਾ ਸੀ ਨਾ ਜਦੋਂ ਨਾਲ ਦੇ ਲੋਕ ਆ ਕੇ ਮੈਨੂੰ ਦੱਸਦੇ ਸੀਗੇ ਵੀ ਅੱਜ ਉਹਦੇ ਪਿੱਛੋਂ ਏਜੰਟ ਨੇ ਪੈਸੇ ਨਹੀਂ ਭੇਜੇ ਹੈਗੇ, ਉਹ ਬੱਚੇ ਭੁੱਖੇ ਨੇ। ਤਾਂ ਤੁਸੀਂ ਯਕੀਨ ਮੰਨਿਓ, ਅੱਜ ਵੀ ਜਿੱਥੇ ਜਿੱਥੇ ਮੇਰੇ ਭੈਣ ਭਰਾ ਸਾਰੇ ਬੈਠੇ ਸੈਟਲ ਹੋਏ ਨੇ, ਮੇਰੀਆਂ ਵੀਡੀਓ ਦੇਖ ਕੇ ਬੜੇ ਖੁਸ਼ ਹੁੰਦੇ ਨੇ ਤਾਂ ਦੇਖਣਗੇ ਵੀ। ਮੈਂ ਨਾ ਉਹਨਾਂ ਦੇ ਜਿੱਥੇ ਮੈਨੂੰ ਪਤਾ ਹੁੰਦਾ ਸੀ ਉਹ ਰਹਿੰਦੇ ਨੇ, ਉੱਥੇ ਮੈਂ ਮੁੰਡੇ ਹੱਥ ਰੋਟੀ ਭੇਜ ਦਿੰਦੀ ਹੁੰਦੀ ਸਾਂ।
ਜੀ
ਇਹ ਨਹੀਂ ਕਿ ਮੈਨੂੰ ਉਹਨਾਂ ਤੋਂ ਪੈਸੇ ਚਾਹੀਦੇ ਸਨ, ਮੈਨੂੰ ਮੇਰੇ ਦਿਲ 'ਚ ਇਹੀ ਹੁੰਦਾ ਸੀ ਕਿ ਇਹ ਪਰਦੇਸ ਹੈ, ਠੀਕ ਹੈ, ਇਹ ਉਹ ਵਿਚਾਰੇ ਕਿੱਥੋਂ ਖਾਣਗੇ। ਤਾਂ ਉਹ ਮੈਨੂੰ ਕਹਿੰਦੇ ਹੁੰਦੇ ਸਨ ਕਿ ਕੋਈ ਨਹੀਂ ਭੈਣ, ਸਾਡਾ ਪਿੱਛੋਂ ਜਿਹੜਾ ਏਜੰਟ ਉਹ ਪੈਸੇ ਭੇਜੇਗਾ ਤੇ ਤੈਨੂੰ ਅਸੀਂ ਪੈਸੇ ਦੇ ਦਾਂਗੇ। ਪਰ ਉਹ ਪਰਤ ਕੇ ਚਲੇ ਵੀ ਜਾਂਦੇ ਸਨ ਜਾਂ ਕੁਛ। ਉੱਥੋਂ ਮੇਰੀ ਨਾ ਇਹ ਜਿਹੜੀ ਸੇਵਾ ਹੈ ਨਾ, ਇਹ ਸ਼ੁਰੂ ਹੋਈ ਸੀ। ਥੋੜੀ ਛੋਟੀ ਛੋਟੀ ਸੇਵਾ ਕਰਦੀ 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 ਅੱਜ ਮੈਂ ਬਾਬਾ ਜੀ ਨੇ, ਗੁਰੂ ਮਹਾਰਾਜ ਜੀ ਨੇ ਅੱਜ ਮੈਨੂੰ ਇੱਥੇ ਬਿਠਾਇਆ।
ਜੀ।
ਉੱਥੋਂ ਮੇਰੀ ਸੇਵਾ ਸ਼ੁਰੂ ਹੋਈ ਸੀ।
ਇਹਦੇ ਤੋਂ ਭੈਣ ਜੀ, ਮੈਨੂੰ ਜਿੱਦਾਂ ਤੁਸੀਂ ਦੱਸਿਆ ਕਿ ਤੁਸੀਂ ਸੇਵਾਵਾਂ ਨਿਭਾ ਰਹੇ ਹੋ, ਬੱਚੇ ਤੁਹਾਨੂੰ ਅਪੀਲ ਕਰਦੇ ਨੇ, ਠੀਕ ਹੈ, ਪਰ ਇਸ ਦਾ ਇੱਕ ਕਾਲਾ ਸੱਚ ਇਹ ਵੀ ਹੈ ਕਿ ਜਦੋਂ ਬੱਚੇ ਡੌਂਕਰਾਂ ਦੇ ਹੱਥ ਚੜ੍ਹ ਜਾਂਦੇ ਨੇ, ਉਹਨਾਂ ਨੂੰ ਬੜੀਆਂ ਤਸ਼ੱਦਦ ਹੁੰਦੀ, ਉਹਨਾਂ ਨਾਲ ਬੜੀ ਤਕਲੀਫ ਵਿੱਚੋਂ ਲੰਘਦੇ ਨੇ।
ਜੀ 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 ਬਹੁਤ, ਹਾਂਜੀ
ਪਰ ਪੰਜਾਬ ਤੋਂ ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਕਿ ਜਿੰਨੇ ਵੀ ਬੱਚੇ ਜੇ ਆਉਣਾ ਚਾਹੁੰਦੇ ਨੇ ਤੇ ਬਿਲਕੁਲ ਸਹੀ ਰਸਤੇ ਆਉਣ, ਸਹੀ ਦੋ ਨੰਬਰ ਵਿੱਚ ਨਾ ਆਉਣ, ਕਿਉਂਕਿ ਦੋ ਨੰਬਰ ਦੇ ਵਿੱਚ ਇਹੋ ਜਿਹੀਆਂ ਰਸਤੇ ਆ, ਖਤਰਨਾਕ ਰਸਤੇ, ਜੰਗਲਾਂ ਵਿੱਚ ਆਉਣਾ ਪੈਂਦਾ ਆ ਤੁਹਾਨੂੰ, ਕਈ ਕਈ ਰਾਤਾਂ ਭੁੱਖੇ ਰਹਿਣਾ ਪੈਂਦਾ ਹੈ, ਚੱਲਣਾ ਪੈਂਦਾ ਆ। ਕਈ ਬੱਚੇ ਜਿਹੜੇ ਆ ਆਪਣੇ ਜਿਹੜੇ ਜਿੱਥੇ ਵੀ ਜਾਣਾ ਚਾਹੁੰਦੇ ਨੇ ਪਹੁੰਚ ਜਾਂਦੇ ਨੇ, ਪਰ ਕਈ ਜਿਹੜੇ ਆ ਰਸਤੇ ਵਿੱਚ ਹੀ ਰਹਿ ਜਾਂਦੇ ਨੇ।
ਹਾਂਜੀ,
ਪਰ ਅਸੀਂ ਰੋ ਰੋ ਕੇ ਪਿੱਟ ਅਸੀਂ ਪਿੱਟ ਪਿੱਟ ਕੇ ਮਰ ਗਏ ਹਾਂ ਕਿ ਤੁਸੀਂ ਸਹੀ ਤਰੀਕੇ ਨਾਲ ਆਓ, ਤੁਸੀਂ ਦੋ ਨੰਬਰ ਵਿੱਚ ਨਾ ਆਵੋ। ਪਰ ਫਿਰ ਵੀ ਜਿਹੜੇ ਪੰਜਾਬ ਦੇ ਜਿਹੜੇ ਬੱਚੇ ਆ ਉਹ ਨਹੀਂ ਟਲਦੇ ਪਏ।
ਨਹੀਂ ਡਰਦੇ।
ਫਿਰ ਕੀ ਹੁੰਦਾ, ਜਦੋਂ ਬੱਚੇ ਫਸ ਜਾਂਦੇ ਨੇ, ਜਦੋਂ ਏਜੰਟਾਂ ਦੇ ਧੱਕੇ ਚੜ੍ਹ ਜਾਂਦੇ ਨੇ, ਡੰਕਰਾਂ ਦੇ ਧੱਕੇ ਚੜ੍ਹ ਜਾਂਦੇ ਨੇ, ਫਿਰ ਅਪੀਲ ਕਰਦੇ ਸਨ, ਤੁਹਾਨੂੰ ਫੋਨ ਕਰਦੇ ਆ, ਮੈਸੇਜ ਕਰਦੇ ਆ ਕਿ ਨਿੰਦਰ ਭੈਣ ਜੀ ਤੁਸੀਂ ਆਓ, ਸਾਨੂੰ ਬਚਾਓ, ਅੰਬੈਸੀ ਨੂੰ ਫੋਨ ਲਾਓ, ਉਹ ਸਾਨੂੰ ਇਸ ਡੰਕਰਾਂ ਦੇ ਤੋਂ ਛਡਾਣ, ਛਡਾ ਕੇ ਸਾਨੂੰ ਦੁਬਾਰਾ ਇੰਡੀਆ ਵਾਪਸ ਭੇਜ ਦੇਣ।
ਹਾਂ ਜੀ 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 ਵਾਪਸ। ਜੀ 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 ਜੀ
ਪਰ ਤੁਸੀਂ ਇੰਡੀਆ ਤੋਂ ਚੱਲਣ ਤੋਂ ਹੀ ਪਹਿਲਾਂ ਕਿਉਂ ਨਹੀਂ ਇਸ ਚੀਜ਼ ਸੋਚਦੇ?
ਕਿਉਂ ਨਹੀਂ ਸੋਚਦੇ? ਬਿਲਕੁਲ ਇਹ ਗੱਲ ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਅੱਜ ਆਪਾਂ ਇਹ ਵੀਡੀਓ ਬਣਾ ਕੇ ਸਾਰਿਆਂ ਨੂੰ ਮੈਸੇਜ ਦੇ ਰਹੇ ਹਾਂ ਵੀ ਮੇਰੇ ਭਰਾ ਤੁਸੀਂ ਦੋ ਨੰਬਰ 'ਚ ਨਾ ਆਵੋ।
ਜੀ ਬਿਲਕੁਲ।
ਆਪਣੀ ਅੱਜ ਵੀਡੀਓ ਨਹੀਂ ਵੇਖੀ ਜਾਏ, ਇਹ ਜਦੋਂ ਫਸ ਜਾਣਗੇ ਨਾ ਉਦੋਂ ਪਤਾ ਲੱਗੇਗਾ ਕਿ ਹਾਂ ਇਹ ਉੱਥੇ ਕੋਈ ਨਿੰਦਰ ਭੈਣ ਵੀ ਹੈਗੀ ਹੈ, ਉੱਥੇ ਤੁਹਾਡਾ ਵੀ ਨਾਂ ਲਿਆ ਜਾਏਗਾ ਕਿ ਤੁਸੀਂ ਵੀ ਹੈਗੇ ਹੋ, ਯਾਦਵਿੰਦਰ ਬਰਾੜ ਵੀ ਹੈਗਾ ਜਾਂ ਭਾਈ ਅਮਰੀਕ ਸਿੰਘ ਵਰਗੇ ਵੀ ਹੈਗੇ ਨੇ।
ਬਿਲ ਬਿਲਕੁਲ।
ਉਸ ਵਕਤ ਯਾਦ ਆਉਂਦੀ, ਉਂਝ ਨਹੀਂ। ਉਂਝ ਜਦੋਂ ਹੁਣ ਅਸੀਂ ਸਾਰੇ ਆਪਾਂ ਕਿੰਨਾ ਰੌਲਾ ਪਾ ਰਹੇ ਹਾਂ ਕਿ ਭਾਈ ਦੋ ਨੰਬਰ 'ਚ ਨਾ ਆਵੋ। ਖਾਸ ਕਰਕੇ ਮੁੰਡੇ ਤਾਂ ਚਲੋ ਪਹਿਲਾਂ ਵੀ ਡੌਂਕੀਆਂ ਲੱਗਦੀਆਂ ਰਹੀਆਂ ਨੇ ਸਾਰਾ ਕੁਝ, ਪਰ ਜਿਹੜੀਆਂ ਦੋ ਹਜ਼ਾਰ ਤੇਈ ਦੇ ਵਿੱਚ, ਚੌਵੀ 'ਚ ਤੇ ਪੱਚੀ 'ਚ ਆਪਣੇ ਪੰਜਾਬ ਦੀਆਂ ਕੁੜੀਆਂ ਤੁਰੀਆਂ ਨੇ, ਪੰਜਾਬ ਦੀਆਂ, ਉਹ ਨਹੀਂ ਸਹੀ ਹੈਗਾ।
ਬਿਲਕੁਲ ਜੀ। ਹੂੰ ਜੀ।
ਜੀ
ਤੁਸੀਂ ਮੈਨੂੰ ਇੱਕ ਵੀਡੀਓ ਦਿਖਾਈ ਹੈ ਹੁਣੇ ਥੋੜ੍ਹੀ ਦੇਰ ਪਹਿਲਾਂ, ਗੱਲ ਕਰ ਰਹੇ ਸੀ ਜਦੋਂ ਇੰਟਰਵਿਊ ਸ਼ੁਰੂ ਹੋਣ ਤੋਂ ਪਹਿਲਾਂ, ਤੁਸੀਂ ਮੈਨੂੰ ਇੱਕ ਵੀਡੀਓ ਦਿਖਾਈ ਸੀ ਇੱਕ ਬੱਚਾ ਜਿਹੜਾ ਫਾਦਰ ਨੂੰ ਚਾਚਾ ਜੀ ਨੇ ਮਿਲ ਰਿਹਾ ਸੀਗਾ, ਤੁਸੀਂ ਉਹ ਦੇਖੋ ਕਿਸ ਤਰ੍ਹਾਂ ਰੋ ਰਹੇ ਸੀ, ਕਿੰਨੇ ਸਾਲ ਹੋ ਗਏ ਆਪਣੇ ਪਰਿਵਾਰ ਤੋਂ ਵੱਖ ਸੀਗਾ।
ਹਾਂਜੀ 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 ਹਾਂਜੀ, ਚਾਚਾ ਜੀ ਨੇ। ਹਾਂਜੀ ਵੀਰ ਜੀ, ਉਹ ਵੀ ਬਸ ਘਰੋਂ ਪੰਤਾਲੀ ਲੱਖ ਦੇ ਕੇ ਆਇਆ ਸੀਗਾ, ਤਾਂ ਏਜੰਟ ਉਹਨੂੰ ਇੱਥੇ ਹੀ ਛੱਡ ਦਿੱਤਾ ਸੀ ਐਕਵਾਡੋਰ ਦੇ ਵਿੱਚ।
ਹੂੰ
ਉਹਨੇ ਘਰੋਂ ਜ਼ਮੀਨ ਜਾਇਦਾਦ ਵੇਚ ਕੇ ਉੱਥੇ ਤੱਕ ਪਹੁੰਚਿਆ ਸੀ, ਪਰ ਉਹ ਬੱਚਾ ਇੰਨੀਆਂ ਗੱਲਾਂ ਦਿਲ ਤੇ ਲਾ ਗਿਆ ਸੀ ਕਿ ਮੈਂ ਘਰ ਵਾਪਸ ਕਿਵੇਂ ਜਾਵਾਂਗਾ। ਉਹਨੇ ਘਰਦਿਆਂ ਨਾਲ ਨਾਤਾ ਹੀ ਖਤਮ ਕਰ ਦਿੱਤਾ ਸੀ ਤੇ ਉਹਦੀ ਯਕੀਨ ਮੰਨਿਓ, ਉਹਦੀ ਵਾਈਫ ਨੇ ਚੂੜੀਆਂ ਪਾਣੀਆਂ ਛੱਡ ਦਿੱਤੀਆਂ ਸਨ ਵੀ ਸ਼ਾਇਦ ਮੇਰਾ ਹਸਬੈਂਡ ਇਸ ਦੁਨੀਆ ਤੇ ਨਹੀਂ ਰਿਹਾ। ਤੇ ਮਾਂ ਰੋਂਦੀ ਰਹਿੰਦੀ ਸੀ ਹਰ ਟਾਈਮ। ਛੋਟਾ ਜਿਹਾ ਬੱਚਾ ਸੀ ਸੱਤ ਅੱਠ ਸਾਲ ਦਾ।
ਹੂੰ ਹੂੰ
ਤੇ ਸੱਤਾਂ ਸਾਲਾਂ ਬਾਅਦ ਮੈਂ ਉਹਨੂੰ ਲੱਭ ਕੇ ਉਸ ਬੰਦੇ ਨੂੰ, ਮੈਨੂੰ ਤਾਂ ਪਤਾ ਸੀ ਇੱਕ ਵਾਰ, ਪਰ ਮੈਨੂੰ ਫੈਮਿਲੀ ਬਾਰੇ ਨਹੀਂ ਸੀ ਪਤਾ ਕਿ ਇੰਡੀਆ ਦੇ ਵਿੱਚ ਉਹ ਫੈਮਿਲੀ ਕਿੱਥੋਂ ਦੀ ਹੈ।
ਜੀ ਜੀ
ਪਰ ਫਿਰ ਵੀ ਮੈਂ ਕੋਸ਼ਿਸ਼ ਕੀਤੀ, ਫੇਸਬੁੱਕਾਂ ਤੋਂ ਲੱਭ ਲਭਾ ਕੇ ਉਹਨਾਂ ਦੀ ਫੈਮਿਲੀ ਨਾਲ ਗੱਲ ਕੀਤੀ ਤੇ ਸੱਤਾਂ ਸਾਲਾਂ ਬਾਅਦ ਉਹ ਬੱਚਾ ਜਿਹੜਾ ਸੀ ਉਹ ਜਾਣ ਦੇ ਹਾਲਾਤਾਂ ਵਿੱਚ ਨਹੀਂ ਸੀ ਹੈਗਾ। ਫਿਰ ਮੈਂ ਉਹਨਾਂ ਦੇ ਘਰ ਫੋਨ ਕੀਤਾ, ਫਿਰ ਉਹਦਾ ਚਾਚਾ ਜੀ ਲੈਣ ਵਾਸਤੇ ਅਕਵਾਡੋਰ ਆਇਆ, ਫਿਰ ਅਕਵਾਡੋਰ ਉਹਨਾਂ ਦੇ ਹਵਾਲੇ ਕੀਤਾ।
ਪਰ
ਬਾਥਰੂਮ ਚ ਬਾਥਰੂਮ।
ਉਹ ਮੇਰਾ ਸੋਹਣਿਆ ਪੁੱਤਰਾ, ਉਹ ਮੇਰਾ ਲਾਡਲਿਆ ਪੁੱਤਰਾ ਓਏ, ਆ ਮੇਰਾ ਪੁੱਤਰਾ, ਸਭ ਤੋਂ ਲਾਡਲਿਆ ਪੁੱਤਰਾ, ਆ ਮੇਰੀ ਜਾਨ ਤੇਜਾ, ਤੇਜਾ ਮੇਰੀ ਜਾਨ, ਤੇਜਾ ਮੇਰੀ ਜਾਨ, ਉਹ ਮੇਰਾ ਸੋਹਣਿਆ ਪੁੱਤਰਾ, ਉਹ ਮੇਰਾ ਸੋਹਣਿਆ, ਉਹ ਮੇਰਾ ਸੋਹਣਿਆ ਪੁੱਤਰਾ, ਮੈਂ ਤੇਰੇ ਤੋਂ ਬਿਨਾਂ ਮੈਂ ਉਹ ਮੇਰਾ ਲਾਡਲਿਆ ਪੁੱਤਰਾ, ਉਹ ਮੇਰੀ ਜਾਨ, ਉਹ ਮੇਰੀ ਜਾਨ, ਮੇਰਾ ਬੱਚਾ, ਉਹ ਮੇਰਾ ਸੋਹਣਾ ਬੱਚਾ।
ਇੰਨਾ ਇੰਨਾ ਦੁੱਖ ਜਿਹੜਾ ਤੁਸੀਂ ਸਹਿੰਦੇ ਹੋ, ਇੰਨਾ ਦੁੱਖ ਤਕਲੀਫਾਂ ਵਿੱਚ ਤੁਸੀਂ ਗੁਜ਼ਰਦੇ ਹੋ ਤੇ ਬਾਅਦ ਵਿੱਚ ਤੁਸੀਂ ਡਿਪਰੈਸ਼ਨ ਵਿੱਚ ਚਲੇ ਜਾਂਦੇ ਹੋ।
ਹਾਂਜੀ
ਫਿਰ ਤੁਹਾਡਾ ਮਨ ਕਰਦਾ ਅਸੀਂ ਪਰਿਵਾਰ ਨਾਲ ਵੀ ਮਿਲਣਾ, ਪਰਿਵਾਰ ਨਾਲ ਗੱਲ ਨਹੀਂ ਕਰਨੀ ਹੈਗੀ, ਤੇ ਪਰਿਵਾਰ ਤੁਹਾਨੂੰ ਪਿੱਛੇ, ਤੁਹਾਡਾ ਜਿਹੜਾ ਪਰਿਵਾਰ ਆ ਉਹ ਤੁਹਾਡੇ ਵਿੱਚ ਨਾ ਤੜਫ ਰਿਹਾ ਹੁੰਦਾ ਆ, ਵੀ ਤੁਹਾਨੂੰ ਲੱਭ ਰਿਹਾ ਹੁੰਦਾ ਕਿ ਸਾਡਾ ਬੱਚਾ ਪਤਾ ਨਹੀਂ ਇਸ ਦੁਨੀਆ ਵਿੱਚ ਹੈਗਾ ਆ ਜਾਂ ਨਹੀਂ ਹੈਗਾ।
ਜੀ ਜੀ ਹਾਂਜੀ
ਪਰ ਮਾਪੇ ਜਿਹੜੇ ਆ ਉਹ ਇੱਕ ਆਸ ਲੈ ਕੇ, ਜਾਂ ਫਿਰ ਜਿਹੜੀ ਘਰ ਵਾਲੀ ਉਹ ਇੱਕ ਆਸ ਲੈ ਕੇ, ਬੱਚੇ ਜਿਹੜੇ ਆਪਣੇ ਪਿਓ ਦੀ ਇੱਕ ਆਸ ਲੈ ਕੇ ਜਿੰਦੇ ਨੇ ਕਿ ਹਾਂ ਸਾਡਾ ਪਿਓ, ਸਾਡਾ ਪੁੱਤ, ਸਾਡਾ ਪਤੀ ਜਿਹੜਾ ਆ ਉਹ ਇਸ ਦੁਨੀਆ ਵਿੱਚ ਹੈਗਾ ਆ।
ਜੀ
ਪਰ ਕਈ ਵਾਰੀ ਇਹ ਸੱਚਾਈ ਇਹ ਹੁੰਦੀ ਹੈ ਕਿ ਉਹ ਦੁਨੀਆ ਵਿੱਚ ਨਹੀਂ ਹੁੰਦਾ ਜੀ।
ਨਹੀਂ, ਇਹ ਸੱਚ ਹੈ। ਕਈ ਇਹੋ ਜਿਹੇ ਵੀ ਕੇਸ ਨੇਗੇ, ਹੁਣ ਵੀ ਮੇਰੇ ਕੋਲ ਨੇਗੇ, ਜਿਨ੍ਹਾਂ ਦੀ ਮੈਨੂੰ ਹਕੀਕਤ ਦਾ ਪਤਾ ਹੈ ਕਿ ਉਹ ਇਸ ਦੁਨੀਆ ਤੇ ਨਹੀਂ ਹੈਗੇ।
ਜੀ।
ਮੈਂ ਕਿਸੇ ਦੀ ਗੱਲ ਨਹੀਂ ਕਰਦੀ, ਪਰ ਮੈਨੂੰ ਪਤਾ ਹੈ, ਪਰ ਮੈਂ ਉਹਨਾਂ ਦੇ ਘਰ ਇਹ ਚੀਜ਼ ਸੱਚ ਨਹੀਂ ਦੱਸ ਸਕਦੀ, ਕਿਉਂਕਿ ਕਿਤੇ ਨਾ ਕਿਤੇ ਉਹ ਉਮੀਦ ਨਾਲ ਭੈਣਾਂ ਔਰ ਉਹ ਮਾਵਾਂ ਜਿੰਦੀਆਂ ਨੇ ਪਈਆਂ ਕਿ ਸਾਡੇ ਬੱਚੇ ਵਾਪਸ ਆਉਣਗੇ। ਪਰ ਮੈਂ ਰੱਬ ਅੱਗੇ ਅਰਦਾਸ ਕਰਾਂਗੀ ਕਿ ਸੱਚੇ ਪਾਤਸ਼ਾਹ ਉਹਨਾਂ ਦੇ ਬੱਚੇ ਉਹਨਾਂ ਦੀ ਝੋਲੀ ਪੈਣ।
ਬਿਲਕੁਲ
ਪਰ ਮੈਨੂੰ ਕਈਆਂ ਦਾ ਪਤਾ ਹੈ, ਹਨਾ, ਮੈਂ ਔਨ ਕੈਮਰਾ ਕਹਿ ਰਹੀ ਹਾਂ ਕਿ ਉਹ ਬੱਚੇ ਇਸ ਦੁਨੀਆ ਤੇ ਨਹੀਂ ਹੈਗੇ। ਪਰ ਇੱਕ ਗੱਲ ਦੱਸਾਂ ਵੀਰ, ਦੱਸਣ ਦਾ ਹੌਸਲਾ ਹੀ ਨਹੀਂ ਪੈਂਦਾ। ਆ ਜਿਹੜੇ ਦੋ ਬੱਚਿਆਂ ਦੀ ਪਿੱਛੇ ਤੁਸੀਂ ਵੀਡੀਓ ਦੇਖੀਆਂ ਨੇ, ਇਹਨਾਂ ਤੋਂ ਮੈਨੂੰ ਪੰਜ ਤੋਂ ਛੇ ਮਹੀਨੇ ਪਹਿਲਾਂ ਮੈਨੂੰ ਪਤਾ ਸੀਗਾ ਕਿ ਇਹ ਹੋ ਗਿਆ, ਪਰ ਦੱਸੀਏ ਕਿਵੇਂ, ਹੌਸਲਾ ਹੀ ਨਹੀਂ ਪੈਂਦਾ ਕਿ ਕੀ ਦੱਸੀਏ।
ਬਿਲਕੁਲ ਸਹੀ ਗੱਲ ਹੈ। ਬਿਲਕੁਲ। ਹੂੰ
ਪਰ ਦੂਸਰੀ ਗੱਲ ਕਿ ਬਹੁਤ ਪੈਸੇ ਲਾਉਂਦੇ ਨੇ, ਚਾਲੀ ਤੋਂ ਪੰਤਾਲੀ ਲੱਖ ਲੱਗਦਾ, ਫਿਰ ਬੱਚਿਆਂ ਦੀਆਂ ਜਾਨਾਂ ਜਾਂਦੀਆਂ ਨੇ, ਹਨਾ,
ਪੈਸਾ ਵੀ ਜਾ ਰਿਹਾ ਹੈ, ਬੱਚਾ ਵੀ ਚਲਾ ਗਿਆ।
ਬੱਚਾ ਵੀ ਚਲਾ ਗਿਆ।
ਭੈਣ ਜੀ, ਮੈਨੂੰ ਇੱਕ ਗੱਲ ਦੱਸੋ, ਲੜਕੇ ਤਾਂ ਅਸੀਂ ਸੁਣੇ ਆ, ਚਲੋ ਠੀਕ ਹੈ ਜੀ, ਦੋ ਨੰਬਰ 'ਚ ਜਾ ਕੇ, ਕਿਉਂਕਿ ਲੜਕਾ ਆ ਉਹ ਦੁੱਖ ਤਕਲੀਫਾਂ ਸਹਿ ਲਊਗਾ, ਪਰ ਕੁੜੀਆਂ ਕਿਉਂ ਜਾ ਰਹੀਆਂ?
ਹੂੰ ਹੂੰ ਸੈਲੇਗਾ,
ਮਾਪੇ ਆਪਣੀ ਕੁੜੀਆਂ ਨੂੰ ਕਿਉਂ ਭੇਜ ਰਿਹਾ ਦੋ ਨੰਬਰ ਦੇ ਵਿੱਚ?
ਇਹੀ ਤਾਂ ਸਮਝ ਨਹੀਂ ਆਉਂਦੀ। ਪਹਿਲਾਂ ਗੱਲ ਚੱਲੀ ਸੀ ਕੈਨੇਡਾ ਦੇ ਵਿੱਚ ਕੁੜੀਆਂ ਜਾਂਦੀਆਂ ਸਨ, ਚਲੋ ਆਈਲੈਟਸ ਕਰਕੇ ਜਾਂਦੀਆਂ, ਪੜ੍ਹਾਈ ਦੇ ਵਿੱਚ ਤੇ ਜਾਂਦੀਆਂ, ਅੱਗੇ ਬੜੇ ਗੁਰੂ ਘਰ ਨੇ, ਹਨਾ, ਸਾਂਭਣ ਵਾਲੇ ਕਈ ਭੈਣ ਭਰਾ ਮਿਲ ਜਾਂਦੇ ਨੇ।
ਹੂੰ ਹੂੰ ਬਿਲਕੁਲ।
ਮੈਂ ਤੇ ਇਹ ਕਹਿੰਦੀ ਆ ਕਿ ਜਦੋਂ ਸਾਊਥ ਅਮਰੀਕਾ ਵੱਲ ਕੁੜੀਆਂ ਮੂੰਹ ਚੱਕਦੀਆਂ ਨੇ, ਕੁਛ ਵੀ ਨਹੀਂ ਸੋਚਦੀਆਂ ਨਾ, ਸੋਚਣ ਵਾਲੀ ਗੱਲ ਹੈ।
ਹੂੰ ਹੂੰ
ਜਦੋਂ ਮਾਪੇ ਨੇ ਕੁਛ ਵੀ, ਅੱਜ ਕੱਲ੍ਹ ਤੇ ਇੰਟਰਨੈਟ ਦਾ ਜ਼ਮਾਨਾ ਹੈ, ਜੋ ਚੀਜ਼ ਮਰਜ਼ੀ ਕੱਢ ਕੇ ਦੇਖੋ, ਹਨਾ, ਤਾਂ ਉਹ ਇੱਕ ਵਾਰ ਨਹੀਂ ਸੋਚਦੇ ਵੀ ਅਸੀਂ ਕੋਈ ਸ਼ਹਿਰ ਨਹੀਂ ਗੇ, ਕੰਟਰੀਆਂ ਨੇ ਜਿਹੜੀਆਂ ਦਸ ਤੋਂ ਬਾਰਾਂ ਕੰਟਰੀਆਂ ਪਾਰ ਕਰਕੇ ਜਾਂਦੀਆਂ ਨੇ।
ਬਿਲਕੁਲ। ਹਾਂਜੀ। ਹੂੰ ਹੂੰ
ਤਾਂ ਕੋਈ ਫੈਮਿਲੀ ਦੇ ਵਿੱਚ ਪੜ੍ਹਿਆ ਲਿਖਿਆ ਨਹੀਂ ਹੁੰਦਾ ਵੀ ਉਹ ਸਾਡੀਆਂ ਧੀਆਂ ਸੱਤ ਸੱਤ ਮਹੀਨੇ ਰਾਤ ਬਰਾਤੇ ਬੰਨੇ ਅੰਦਰ ਜਾਣਾ, ਕਿੱਥੇ ਜਾਣਾ ਉਹਨਾਂ ਨੇ, ਹਨਾ।
ਹੂੰ ਬਿਲਕੁਲ।
ਇਹ ਬੜੀ ਇੱਕ ਸੋਚੋ ਤੇ ਬੜੀ ਵੱਡੀ ਗੱਲ ਹੈ, ਹਨਾ, ਬੜੀ ਵੱਡੀ ਗੱਲ ਹੈ ਵੀ ਕੁੜੀਆਂ ਨੂੰ ਜੰਗਲਾਂ ਰਾਹੀਂ ਭੇਜਣਾ, ਕੁੜੀਆਂ ਨੂੰ ਇਸ ਤਰ੍ਹਾਂ, ਕੁੜੀਆਂ ਨੇ ਸੱਤ ਸੱਤ ਮਹੀਨੇ ਇੱਕ ਛੋਟੇ ਮੋਟੇ ਗਰੁੱਪ ਨਹੀਂ, ਠੀਕ ਹੈ, ਚਾਲੀ ਚਾਲੀ ਪੰਜਾਹ ਪੰਜਾਹ ਮੁੰਡਿਆਂ ਦਾ ਗਰੁੱਪ ਹੁੰਦਾ ਹੈ, ਜਿਹਦੇ ਵਿੱਚ ਇੱਕ ਦੋ ਕੁੜੀ ਤੁਰੀ ਜਾਂਦੀ ਹੈ। ਤੇ ਮੈਂ ਇਹ ਗੱਲ ਕਵਾਂਗੀ ਕਿ ਉਹ ਜਿਹੜੀਆਂ ਕੰਟਰੀਆਂ ਨੇ ਨਾ, ਹਰ ਕੰਟਰੀ ਦੀ ਭਾਂਤ ਭਾਂਤ ਦੀ ਦੁਨੀਆ ਹੁੰਦੀ ਵੀਰ।
ਜੀ।
ਐਕਵਾਡੋਰ ਦੇ ਲੋਕ ਹੋਰ ਤਰ੍ਹਾਂ ਦੇ ਨੇ, ਕੋਲੰਬੀਆ ਦੇ ਹੋਰ ਤਰ੍ਹਾਂ ਦੇ ਨੇ, ਅੱਗੋਂ ਹੋਂਡਰਸ ਜਾਓਗੇ ਹੋਰ ਤਰ੍ਹਾਂ, ਗੁਆਤੇਮਾਲਾ ਹੋਰ, ਅਲੱਗ-ਅਲੱਗ ਦੁਨੀਆ, ਜਿਨ੍ਹਾਂ ਨੂੰ ਉਹ ਕੁੜੀਆਂ ਜਿਹੜੀਆਂ ਨੇ ਉਹ ਬਾਰਡਰ ਪਾਰ ਕਰਕੇ ਜਾਂਦੀਆਂ ਨੇ।
ਬਿਲਕੁਲ।
ਮੈਂ ਤੇ ਰਿਕੁਐਸਟ ਹੀ ਕਰ ਸਕਦੀ ਹਾਂ, ਧੀਆਂ ਨਾ ਭੇਜੋ
ਤੁਸੀਂ ਕੋਈ ਇਹੋ ਜਿਹੀ ਸਟੋਰੀ ਦੱਸ ਸਕਦੇ ਹੋ ਕਿ ਜਿਹੜੀ ਆਪਾਂ ਸੱਚਾਈ ਦੁਨੀਆ ਦੇ ਸਾਹਮਣੇ ਰੱਖ ਸਕੀਏ?
ਜੀ। ਪਹਿਲਾਂ ਤੇ ਮੈਂ ਤੁਹਾਨੂੰ ਇਹ ਦੱਸ ਕੇ ਹਟੀ ਹਾਂ ਵੀ ਉਹ ਵੀ ਤੁਸੀਂ ਸਟੋਰੀ ਉੱਤੇ ਲਾ ਸਕਦੇ ਹੋ ਕਿ ਸੱਤਾਂ ਸਾਲਾਂ ਬਾਅਦ ਆਪਣੇ ਉਹ ਬੱਚਾ ਹੁਣ ਇੰਡੀਆ ਦੇ ਵਿੱਚ ਆ।
ਬਿਲਕੁਲ।
ਤਾਂ ਮੈਂ ਇੱਕ ਹੋਰ ਵੀ ਦੋ ਕੁੜੀਆਂ ਜਿਹੜੀਆਂ, ਇੱਕ ਬਜ਼ੁਰਗ, ਠੀਕ ਹੈ, ਕੈਨੇਡਾ ਦਾ ਰਹਿਣ ਵਾਲਾ ਸੀਗਾ, ਤੇ ਉਹ ਦੋ ਕੁੜੀਆਂ ਨੂੰ ਝਾਂਸਾ ਦੇ ਕੇ ਲੈ ਕੇ ਆਇਆ ਵੀ ਮੈਂ ਤੁਹਾਨੂੰ ਕੈਨੇਡਾ ਤੇ ਲੈ ਕੇ ਜਾਣਾ, ਠੀਕ ਹੈ, ਘਰ ਵਿੱਚ ਆ, ਕੁੜੀ ਨੇ ਇੱਕ ਨੇ ਜ਼ਮੀਨ ਵੇਚੀ, ਠੀਕ ਹੈ, ਇੱਕ ਕਿੱਲੇ ਹੀ ਜ਼ਮੀਨ ਆਉਂਦੀ ਸੀ, ਮਾਂ ਪਿਓ ਹੈ ਨਹੀਂ ਸੀ, ਉਹਨੇ ਮਾਂ ਪਿਓ ਦਾ ਕਿੱਲਾ ਜ਼ਮੀਨ ਦਾ ਵੇਚ ਕੇ ਇੱਕ ਛੋਟੀ ਜਿਹੀ ਬੱਚੀ ਕਿਸੇ ਦੇ ਘਰ ਛੱਡ ਕੇ ਆਈ, ਤਲਾਕ ਹੋਇਆ ਹੋਇਆ ਸੀ ਉਹਦਾ।
ਹੂੰ ਹੂੰ ਜੀ।
ਉਹ ਕੁੜੀ, ਇੱਕ ਕੁੜੀ ਹੋਰ ਜਿਹਦੇ ਕੁਵਾਰੀ ਕੁੜੀ ਬਾਈ ਤੇਈ ਸਾਲ ਉਮਰ, ਤਾਂ ਉਹਦੇ ਪਿਓ ਦਾ ਇੱਕ ਘਰ ਸੀ, ਉਹ ਵੇਚਿਆ। ਪਿਓ ਰਿਕਸ਼ਾ ਚਲਾਉਂਦਾ ਸੀ, ਮਾਂ ਫੈਕਟਰੀ 'ਚ ਕੰਮ ਕਰਦੀ ਸੀ।
ਜੀ।
ਉਹਨੇ ਬੰਦੇ ਨੇ, ਜਿਹੜਾ ਬਜ਼ੁਰਗ ਸੀ, ਉਹਨੇ ਇੰਨਾ ਝਾਂਸਾ ਦਿੱਤਾ ਸੀਗਾ ਕਿ ਮੈਂ ਜਾਂਦਿਆਂ ਸਾਰ ਤਿੰਨ ਹਜ਼ਾਰ ਡਾਲਰ ਸੈਲਰੀ ਲਾ ਦਿਆਂਗਾ, ਠੀਕ ਹੈ, ਸੈਲਰੀ ਲਾ ਦਿਆਂਗਾ।
ਅੱਛਾ ਜੀ।
ਪਰ ਸੈਲਰੀ ਕਿਹੜੀ ਲਾਣੀ ਸੀ? ਉਹਨਾਂ ਤੋਂ ਲੈ ਕੇ ਤੀਹ ਤੀਹ ਲੱਖ ਰੁਪਈਆ, ਸੱਠ ਲੱਖ ਇਕੱਠਾ ਕਰਕੇ ਤੇ ਐਕਵਾਡੋਰ ਲੈਣ ਨਾਲ।
ਅੱਛਾ ਜੀ।
ਇੱਕ ਮਹੀਨਾ ਦੋ ਮਹੀਨੇ ਉਹਨਾਂ ਨੂੰ ਇਹੀ ਦੱਸਿਆ ਵੀ ਇਹੀ ਕੈਨੇਡਾ ਹੈ, ਕੱਲ੍ਹ ਕੰਮ ਤੇ ਜਾਣਾ, ਪਰਸੋਂ ਜਾਣਾ, ਚੌਥੇ ਜਾਣਾ।
ਹੂੰ ਹੂੰ।
ਫਿਰ ਉਹਨਾਂ ਨੂੰ ਕੁੜੀਆਂ ਨੂੰ ਇਹ ਦੱਸਿਆ ਗਿਆ ਕਿ ਇੱਥੇ ਕੋਈ ਇੰਡੀਅਨ ਨਹੀਂ ਰਹਿੰਦਾ। ਸੁਣੋ ਗੱਲ, ਇੰਡੀਅਨ ਵੀ ਨਹੀਂ ਕੋਈ ਹੈਗਾ।
ਅੱਛਾ। ਹੂੰ ਹੂੰ। ਹੂੰ ਹੂੰ।
ਫਿਰ ਹੌਲੀ ਹੌਲੀ ਉਹਨਾਂ ਨੂੰ ਦੱਸਿਆ ਵੀ ਇੱਥੋਂ ਪਹਿਲਾਂ ਤਾਂ ਕੈਨੇਡਾ ਦਾ ਕਈ ਦਿਨਾਂ ਦਾ ਮਹੀਨਾ ਦੋ ਮਹੀਨੇ ਝਾਂਸਾ ਦਿੱਤਾ।
ਹੂੰ ਹੂੰ।
ਫਿਰ ਉਹਨਾਂ ਨੂੰ ਦੱਸਿਆ ਵੀ ਬਸ ਫਲਾਈਟ ਜਿਹੜੀ ਨਾ ਅਗਲੀ ਆਪਣੀ ਥੋੜ੍ਹੇ ਕੁ ਦਿਨਾਂ ਬਾਅਦ ਹੋ ਜਾਣਾ, ਆਪਾਂ ਕੈਨੇਡਾ ਦੀ ਇੱਕ ਸਿਟੀ 'ਚ ਬੈਠੇ ਹਾਂ।
ਅੱਛਾ ਜੀ।
ਇੱਕ ਦਿਨ ਉਹਨਾਂ ਨੂੰ ਪਤਾ ਨਹੀਂ ਕਿਵੇਂ ਪਤਾ, ਬਜ਼ੁਰਗ ਨੂੰ ਵੀ ਨਹੀਂ ਸੀ ਵੀ ਇੱਥੇ ਕੋਈ ਇੰਡੀਅਨ ਰਹਿੰਦੀ ਹੈ।
ਹੂੰ ਹੂੰ। ਅੱਛਾ ਜੀ।
ਉੱਥੇ ਮੇਰਾ ਰੈਸਟੋਰੈਂਟ ਸੀਗਾ, ਮੈਂ ਰੈਸਟੋਰੈਂਟ ਦੇ ਸਾਹਮਣੇ ਆਪਣੇ ਹਮੇਸ਼ਾ ਆਪਣੇ ਸਾਰੇ ਮੇਰੇ ਵੀਡੀਓ ਵੇਖਦੇ ਰਹਿੰਦੇ ਨੇ, ਮੈਂ ਜ਼ਿਆਦਾ ਆਪਣੇ ਕਲਚਰ 'ਚ ਹੀ ਰਹਿੰਦੀ ਹਾਂ, ਆਪਣੇ ਪੰਜਾਬੀ ਸੂਟ 'ਚ।
ਹਾਂਜੀ।
ਤੇ ਮੈਂ ਉੱਥੇ ਪੰਜਾਬੀ ਸੂਟ ਪਾ ਕੇ ਖੜੀ ਹੋਈ ਸਾਂ ਤੇ ਜਦੋਂ ਉਹਨਾਂ ਨੇ ਵੇਖਿਆ, ਪਤਾ ਲੱਗਾ ਵੀ ਇੱਥੇ ਇੰਡੀਅਨ ਕੁੜੀ ਏ, ਤਾਂ ਉਹਨਾਂ ਬਾਅਦ ਵਿੱਚ ਗੱਲ ਲੰਬੀ ਹੋ ਜਾਵੇਗੀ ਤੇ ਮੈਂ ਬਾਅਦ 'ਚ ਕਿਸੇ ਦਿਨ ਤੁਹਾਨੂੰ ਗੱਲ ਦੱਸਾਂਗੀ। ਤੇ ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਇੱਥੇ ਕੋਈ ਪੰਜਾਬੀ ਕੁੜੀ ਹੈ, ਤੇ ਉਹ ਭੱਜ ਕੇ ਆਈਆਂ ਤੇ ਮਿਲੀਆਂ, ਤੇ ਮੈਨੂੰ ਜਦੋਂ ਸਾਰੀ ਸਟੋਰੀ ਦਾ ਪਤਾ ਲੱਗਾ, ਠੀਕ ਹੈ, ਤਾਂ ਮੈਂ ਉਹ ਕੁੜੀਆਂ ਇੱਕ ਛਡਵਾ ਸਕੀ, ਪਰ ਦੋ ਲੈ ਕੇ ਉਹ ਭੱਜ ਗਿਆ।
ਹਾਂਜੀ। ਅੱਛਾ ਜੀ।
ਪਰ ਜਿੰਨਾ ਚਿਰ ਤੁਸੀਂ ਪਤਾ ਨਹੀਂ ਕਰਦੇ ਜਾਂ ਇਨਕੁਆਰੀ ਨਹੀਂ ਕਰਦੇ, ਭਾਵੇਂ ਉਹ ਬਜ਼ੁਰਗ ਹੋਵੇ ਤੇ ਭਾਵੇਂ ਕਿਵੇਂ, ਤੁਸੀਂ ਧੀਆਂ ਨਾਲੇ ਤੀਹ ਤੀਹ ਲੱਖ ਉਹਨਾਂ ਦੇ ਹਵਾਲੇ ਕਰ ਦਿੰਦੇ ਹੋ ਬਿਨਾਂ ਕਿਸੇ ਜਾਣ ਪਛਾਣ ਤੋਂ, ਠੀਕ ਹੈ।
ਜੀ।
ਪਰ ਇਹ ਆਪਾਂ ਜਿੰਨੇ ਮਰਜ਼ੀ ਪੰਜਾਬ ਨੂੰ ਮੈਸੇਜ ਦੇ ਲਈਏ, ਪੰਜਾਬ ਨਹੀਂ ਸਮਝੇਗਾ। ਪੰਜਾਬ ਉਦੋਂ ਸਮਝਦਾ ਜਦੋਂ ਘਰ ਬੂਹੇ ਵੇਚ ਦਿੰਦਾ, ਜਦੋਂ ਠੋਕਰਾਂ ਲੱਗਦੀਆਂ ਨੇ।
ਬਿਲਕੁਲ।
ਪੰਜਾਬ ਹੁਣ ਆਪਣੀ ਗੱਲ ਨਹੀਂ ਸੁਣੇਗਾ।
ਬਿਲਕੁਲ ਸਹੀ। ਬਿਲਕੁਲ।
ਆ ਜਿਹੜੀਆਂ ਇੰਟਰਵਿਊ ਨੇ ਆਪਣੀਆਂ ਨਹੀਂ ਸੁਣਦਾ, ਠੀਕ ਹੈ, ਆਪਣੀ ਬਿਲਕੁਲ ਨਹੀਂ ਸੁਣੇਗਾ।
ਬਿਲਕੁਲ ਬਿਲਕੁਲ।
ਇਹ ਉਦੋਂ ਸੁਣੇਗਾ ਜਦੋਂ ਧੱਕੇ ਖਾ ਹਟਦਾ, ਫਿਰ ਚੇਤਾ ਆ ਜਾਂਦਾ ਵੀ ਹਾਂ ਕੋਈ ਹੈਲਪ ਵਾਲਾ ਹੈਗਾ।
ਬਿਲਕੁਲ।
ਜੀ
ਫਿਰ ਸਾਨੂੰ ਤਾਂ ਇਹੀ ਜਵਾਬ ਮਿਲਦਾ ਆ ਕਿ ਤੁਸੀਂ ਆਪ ਤਾਂ ਜਾ ਕੇ ਸੈਟਲ ਹੋ ਗਏ ਹੋ, ਉੱਥੇ ਬਹਿ ਗਏ ਹੋ ਜਾ ਕੇ, ਤੁਸੀਂ ਘਰ ਪਰਿਵਾਰ ਬਣਾ ਬਣਾ ਲਿਆ ਆ, ਪਰ ਹੁਣ ਸਾਨੂੰ ਤੁਸੀਂ ਇੱਥੇ ਆਉਣ ਤੋਂ ਰੋਕਦੇ ਹੋ।
ਜੀ ਜੀ ਹਾਂਜੀ
ਪਰ ਸੱਚਾਈ ਜਿਹੜੀ ਆ ਉਹ ਅਲੱਗ ਹੀ ਹੈ।
ਜੀ ਜੀ ਜੀ
ਅਸੀਂ ਤੁਹਾਨੂੰ ਇਹ ਨਹੀਂ ਰੋਕਦੇ ਵੀ ਤੁਸੀਂ ਨਾ ਆਓ, ਤੁਸੀਂ ਆਓ, ਬਿਲਕੁਲ ਲੀਗਲ ਤਰੀਕੇ ਦੇ ਨਾਲ ਆਓ। ਤੁਹਾਡੇ ਕੋਲ ਵੀਜ਼ਾ ਆ, ਤੁਸੀਂ ਵੀਜ਼ਾ ਲੈ ਕੇ ਆ ਜਾਓ, ਜਾਂ ਫਿਰ ਤੁਸੀਂ ਸਟੱਡੀ ਵੀਜ਼ਾ ਲੈ ਲਓ, ਤੁਸੀਂ ਵਰਕ ਵੀਜ਼ਾ ਲੈ ਲਓ, ਕਿਸੇ ਵੀ ਤਰੀਕੇ ਨਾਲ ਆਓ, ਪਰ ਦੋ ਨੰਬਰ ਦੇ ਵਿੱਚ ਨਾ ਆਓ।
ਹਾਂਜੀ ਹੂੰ ਹੂੰ ਨਾ, ਇਹ ਸੱਚ ਹੈ, ਸਹੀ ਕਹਿ ਰਹੇ ਨੇ ਵੀਰ ਜੀ ਕਿ ਦੋ ਨੰਬਰ ਦੇ ਵਿੱਚ ਨਾ ਆਵੋ।
ਬਿਲਕੁਲ।
ਮੈਨੂੰ ਵੀ ਬਹੁਤ ਮੈਸੇਜ ਆਉਂਦੇ ਨੇ ਵੀ ਤੂੰ ਵੀ ਤਾਂ ਸਾਊਥ ਅਮਰੀਕਾ ਦੀ ਕੰਟਰੀ 'ਚ ਰਹਿ ਰਹੀ ਹੈ ਨਾ। ਮੇਰੀ ਭੈਣ, ਮੈਂ ਲੀਗਲ ਤਰੀਕੇ ਨਾਲ ਆਈ ਹੋਈ ਹਾਂ ਤੇ ਮੇਰਾ ਰੈਸਟੋਰੈਂਟ ਹੈ, ਮੈਂ ਬਿਜ਼ਨਸ ਕਰਦੀ ਹਾਂ ਉੱਥੇ। ਤੇ ਇੱਕ ਮਤਲਬ ਕਿ ਇਸ ਤਰ੍ਹਾਂ ਆਓ, ਨੋ ਪ੍ਰੋਬਲਮ, ਆਓ। ਸਾਊਥ ਅਮਰੀਕਾ ਬਹੁਤ ਸੋਹਣੀ ਕੰਟਰੀਆਂ ਨੇ, ਸਾਰੀਆਂ ਹੀ ਬਹੁਤ ਸੋਹਣੀਆਂ ਨੇ।
ਹੂੰ
ਮੈਂ ਹੁਣ ਪੇਰੂ ਵੀ ਜਾ ਕੇ ਰਹੀ ਹਾਂ, ਬਹੁਤ ਸੋਹਣੀਆਂ ਕੰਟਰੀਆਂ ਨੇ। ਅਗਰ ਮੈਂ ਇੱਕ ਮੈਸੇਜ ਦੇਣਾ ਚਾਹਾਂਗੀ ਕਿ ਜੇ ਮੇਰੇ ਕਿਸੇ ਭੈਣ ਭਰਾ ਨੇ ਉਹਨਾਂ ਕੰਟਰੀਆਂ 'ਚ ਬਿਜ਼ਨਸ ਕਰਨਾ ਹੋਵੇ ਤਾਂ ਬਹੁਤ ਸੋਹਣਾ ਬਿਜ਼ਨਸ ਹੈਗਾ, ਬਹੁਤ ਵਧੀਆ ਨੇ, ਸਾਫ਼ ਸੁਥਰੀਆਂ ਕੰਟਰੀਆਂ ਨੇ।
ਜੀ। ਹੂੰ
ਹਾਂ, ਉੱਥੇ ਬਹੁਤ ਇੱਕ ਜੇ ਗੱਲ ਕਰੀਏ ਮਤਲਬ ਕਿ ਡੌਂਕਰਾਂ ਦੀ ਜਾਂ ਉਸ ਤਰ੍ਹਾਂ, ਉਹ ਤਾਂ ਹਰੇਕ ਕੰਟਰੀ 'ਚ ਨੇ, ਹਨਾ।
ਹੂੰ ਹੂੰ ਬਿਲਕੁਲ, ਹਾਂਜੀ।
ਜੇ ਆਪਾਂ ਦੋ ਨੰਬਰ ਦੇ ਕਿਸੇ ਰਸਤੇ ਚੱਲਾਂਗੇ ਤਾਂ ਉਹ ਸਾਰਾ ਕੁਝ ਉਂਝ ਜੋ ਵਧੀਆ ਕੰਟਰੀਆਂ ਨੇ ਕਾਰੋਬਾਰ ਲਈ, ਬਿਜ਼ਨਸ ਲਈ, ਠੀਕ ਹੈ।
ਭੈਣ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਹਾਂ ਕਿ ਤੁਸੀਂ ਸੇਵਾਵਾਂ ਨਿਭਾਉਂਦੇ ਹੋ ਤੇ ਤੁਹਾਨੂੰ ਡਰ ਨਹੀਂ ਲੱਗਦਾ?
ਹਾਂਜੀ, ਲੱਗਦਾ ਵੀਰੇ, ਲੱਗਦਾ ਕਿਉਂ ਨਹੀਂ, ਡਰ ਬਹੁਤ ਲੱਗਦਾ।
ਕਿਉਂਕਿ ਹਰ ਕਦਮ ਦੇ ਉੱਤੇ ਮੌਤ ਹੈ ਜੀ।
ਹਰ ਕਦਮ ਦੇ ਉੱਤੇ ਮੌਤ ਹੈ, ਪਰ ਮੈਂ ਸੋਚ ਲੈਂਦੀ ਆ ਚੀਜ਼ ਵੀ ਮੈਂ ਹੁਣ ਦੋ ਬੱਚੇ ਕਢਾਤੇ, ਹੁਣ ਮੈਂ ਨੈਕਸਟ ਟਾਈਮ ਹੈਲਪ ਨਹੀਂ ਕਰਨੀ, ਪਰ ਕਿਸੇ ਨਾ ਤੇ ਕਿਸੇ ਮਾਂ ਦਾ ਦੇ ਤਰਲੇ ਤੇ ਭੈਣਾਂ ਦੇ ਤਰਲੇ, ਮੈਂ ਉੱਤੇ ਵੀਡੀਓ ਤੁਹਾਨੂੰ ਚਲਾ ਦਿਆਂਗੀ ਸਾਹਮਣੇ ਤੋਂ।
ਜੀ। ਹੂੰ ਹੂੰ
ਭੈਣਾਂ ਦੇ ਤਰਲੇ ਜਦੋਂ ਲੈਂਦੀਆਂ ਨੇ ਨਾ ਤੇ ਕਹਿੰਦੀਆਂ ਨੇ, ਭੈਣੇ ਸਾਡਾ ਭਰਾ ਬਚਾ ਦੇ, ਫਿਰ ਮੈਂ ਸੋਚਦੀ ਹਾਂ ਆਹ ਸੇਵਾ ਕਰ ਲਾਂ, ਠੀਕ ਹੈ, ਉਸ ਤੋਂ ਬਾਅਦ ਮੈਂ ਨਹੀਂ ਕਰਾਂਗੀ। ਪਰ ਮਾਵਾਂ ਦੇ ਤਰਲੇ ਮੇਰੇ ਤੋਂ ਸਹਿ ਨਹੀਂ ਜਾਂਦੇ।
ਹੁਣ ਤੱਕ ਤੁਸੀਂ ਕਿੰਨੇ ਬੱਚੇ ਛੁਡਵਾ ਚੁੱਕੇ ਹੋ?
ਮੈਂ ਤਾਂ ਕਦੀ ਗਿਣਤੀ ਨਹੀਂ ਕੀਤੀ, ਜੇ ਮੈਂ ਗਿਣਤੀ ਕਰਾਂ ਨਾ ਤੁਹਾਡੇ ਲੂੰ ਕੰਡੇ ਖੜੇ ਹੋ ਜਾਣਗੇ। ਆ ਦੋ ਹਜ਼ਾਰ, ਮੈਂ ਪਹਿਲੇ ਬੱਚਿਆਂ ਦੀ ਤਾਂ ਗੱਲ ਨਹੀਂ ਕਰਦੀ, ਆ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਟਰੰਪ ਵੀਰ ਆਇਆ ਸੁੱਖ ਨਾਲ ਆਪਣਾ, ਤੇ ਉਸ ਤੋਂ ਬਾਅਦ ਤਾਂ ਮੈਂ ਪਤਾ ਨਹੀਂ ਕੋਲੰਬੀਆ ਤੋਂ ਕਿੰਨੇ ਬੱਚੇ ਜਿਹੜੇ ਨੇ ਮੈਂ ਵਾਪਸ ਕਰਾਏ ਨੇ।
ਹੂੰ ਹੂੰ
ਕਪੂਰਗਨ ਜਿਹੜਾ ਨਾ ਉਹ ਕੋਲੰਬੀਆ ਦਾ ਇੱਕ ਸ਼ਹਿਰ ਹੈਗਾ, ਅਕਵਾਡੋਰ ਤੋਂ ਮੈਂ ਮੁਰਗੀ ਫਾਰਮ ਚੋਂ ਬੱਚੇ ਬਾਹਰ ਕਢਾਏ ਨੇ, ਠੀਕ ਹੈ।
ਹੂੰ ਹੂੰ ਜੀ।
ਬਾਕੀ ਰਹੀ ਗੱਲ, ਮੈਂ ਕੁੜੀਆਂ ਬਹੁਤ ਕਢਾਈਆਂ ਨੇ, ਬਹੁਤ ਵਾਪਸ ਭੇਜੀਆਂ ਨੇ, ਮੈਂ ਪੇਰੂ ਤੋਂ ਵੀ ਭੇਜੇ ਨੇ, ਜਿੱਥੇ ਵੀ ਮੈਂ ਗੁਹਾਤੀਮਾਲਾ ਤੋਂ ਬਹੁਤ ਭੇਜੇ ਨੇ।
ਜੀ। ਹੂੰ ਹੂੰ
ਜਿੱਥੇ ਜਿੱਥੇ ਵੀ ਸਾਊਥ ਅਮਰੀਕਾ ਦੇ ਵਿੱਚ ਕਿਸੇ ਨੂੰ ਪ੍ਰੋਬਲਮ ਆਈ ਹੈ ਤਾਂ ਮੈਂ ਹਮੇਸ਼ਾ ਉਹਨਾਂ ਦੇ ਨਾਲ ਖੜੀ ਹਾਂ।
ਇੱਕ ਲਾਸਟ ਕੁਐਸਚਨ ਤੁਹਾਡੇ ਕੋਲੋਂ, ਜਦੋਂ ਬੱਚਾ ਫਸ ਜਾਂਦਾ ਆ ਜਾਂ ਆਪਣਾ ਛੋਟਾ ਭਾਵੇਂ ਵੀਰ ਹੋਵੇ, ਛੋਟੀ ਭੈਣ ਹੋਵੇ, ਜਦੋਂ ਫਸ ਜਾਂਦੀ ਆ ਤਾਂ ਕਿਹੋ ਜਿਹੇ ਮਾਹੌਲ ਵਿੱਚ ਉਹਨਾਂ ਨੂੰ ਗੁਜ਼ਰਨਾ ਪੈਂਦਾ ਆ?
ਹਾਂਜੀ ਵੀਰ ਜੀ। ਹੂੰ ਹੂੰ ਉਹ ਬਹੁਤ ਔਖਾ ਹੈ ਉਹਨਾਂ ਨੂੰ, ਜਿਹੜੇ ਮਾਹੌਲਾਂ 'ਚੋਂ ਉਹ ਗੁਜ਼ਰਦੇ ਨੇ ਉਸ ਟਾਈਮ ਨਾ ਉਹਨਾਂ ਨੂੰ ਖੁਦ ਨਹੀਂ ਪਤਾ ਹੁੰਦਾ ਕਿ ਅਸੀਂ ਕਿੱਥੇ ਹਾਂ, ਠੀਕ ਹੈ।
ਜੀ।
ਪਰ ਇਹ ਨਹੀਂ ਕਹਿੰਦੀ ਕਿ ਮੈਂ ਕਢਾ ਕੇ ਲੈ ਕੇ ਆਉਣੀ ਆ, ਮੈਂ ਏਡੀ ਵੱਡੀ ਗੱਲ ਨਹੀਂ ਕਰਾਂਗੀ। ਮੈਂ ਵੀ ਉਸ ਟਾਈਮ ਇੰਡੀਅਨ ਐਮਬੈਸੀ ਦੀ ਹੈਲਪ ਲੈਂਦੀ ਆ।
ਜੀ।
ਜਦੋਂ ਮੇਰਾ ਇਸ ਤਰ੍ਹਾਂ ਲੋਕਾਂ ਕੋਲੋਂ ਮੇਰੀ ਗੱਲ ਪਹੁੰਚਦੀ ਵੀ ਉਸ ਭੈਣ ਨਾਲ ਗੱਲ ਕਰੋ ਤਾਂ ਉਹ ਤੁਹਾਡੀ ਤੁਹਾਨੂੰ ਬਚਾ ਲੇਗੀ, ਫਿਰ ਮੈਂ ਉਸ ਵਕਤ ਇੰਡੀਅਨ ਐਮਬੈਸੀ ਤੋਂ ਹੈਲਪ ਲੈਂਦੀ ਆ, ਪੁਲਿਸ ਤੋਂ ਹੈਲਪ ਲੈਂਦੀ ਆ, ਫਿਰ ਉਹਨਾਂ ਰਾਹੀਂ ਮੈਂ ਉਹਨਾਂ ਦੇ ਥਰੂ ਉਹਨਾਂ ਤੱਕ ਪਹੁੰਚਦੀ ਹਾਂ।
ਹੂੰ ਹੂੰ ਜੀ।
ਜੀ,
ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡਾ ਇੰਨਾ ਟਾਈਮ ਦੇਣ ਵਾਸਤੇ ਸਾਡੇ।
ਤੁਹਾਡਾ ਜੀ, thank you ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਰ।